ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਪੇਪਰ A ਹੈ ਜੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਗਵਰਨਮੈਂਟ ਜੌਬ ਦੇ ਲਈ। ਜੇਕਰ ਇਹ ਕਰੈਕ ਕਰਾਂਗੇ ਤਾਂ ਹੀ ਆਪਾਂ ਅਗਲਾ ਪੇਪਰ ਦੇ ਸਕਾਂਗੇ, ਤਾਂ ਸਾਰਿਆਂ ਨੂੰ ਇਸ ਬਾਰੇ ਪਤਾ ਹੋਵੇਗਾ। ਤਾਂ ਦੋਸਤੋ, ਦੱਸ ਦਵਾਂ ਕਿ E T T ਵਾਲਿਆਂ ਦਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ, ਜੇਕਰ ਨਹੀਂ ਪਤਾ ਤਾਂ ਅੱਜ ਪਤਾ ਲੱਗ ਜਾਵੇਗਾ ਕਿ E T T ਵਾਲਿਆਂ ਦਾ ਤਿੰਨ ਮਹੀਨੇ ਬਾਅਦ ਪੇਪਰ ਹੋਣਾ ਹੈ ਅਤੇ ਉਹ ਵੀ ਕਿਹੜਾ ਹੋਣਾ ਹੈ, ਪੇਪਰ A ਹੋਣਾ ਹੈ, ਅਤੇ ਇਹ ਹੀ ਨਿਸ਼ਚਿਤ ਕਰੇਗਾ ਕਿ ਤੁਸੀਂ ਗਵਰਨਮੈਂਟ ਜੌਬ ਲੈ ਸਕਦੇ ਹੋ ਕਿ ਨਹੀਂ। ਤਾਂ ਦੋਸਤੋ, ਇਸ ਦੇ ਲਈ ਕੀ ਹੈ, ਮੈਂ ਸੀਰੀਜ਼ ਚਲਾਈ ਹੋਈ ਹੈ ਪੇਪਰ ਜੋ ਪੰਜਾਬੀ ਦਾ ਕੁਆਲੀਫਾਈ ਨੇਚਰ ਦਾ ਐਗਜ਼ਾਮ ਹੋਣਾ, ਉਸ ਦੇ ਵਿੱਚ ਕੀ ਆ, ਤੁਹਾਡੇ ਸਾਹਮਣੇ ਸਿਲੇਬਸ ਹੈ। ਇਸ ਦੇ ਵਿੱਚ ਤੁਹਾਨੂੰ ਗੁਰੂਆਂ ਦੇ ਨਾਲ ਕੀ ਹੈ ਵੀਡੀਓਜ਼ ਕਾਫੀ ਦੇ ਦਿੱਤੀਆਂ ਗਈਆਂ ਹਨ ਅਤੇ ਹੋਰ ਵੀ ਦਿੱਤੀਆਂ ਜਾਣਗੀਆਂ। ਦੋਸਤੋ, ਜੇਕਰ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲਓ, ਕਿਉਂਕਿ ਗੁਰੂਆਂ ਦੇ ਨਾਲ ਰਿਲੇਟਡ ਕੁਐਸਚਨ ਹਨ ਜੋ ਪੇਪਰ A ਜਾਂ ਕੁਆਲੀਫਾਈ ਨੇਚਰ ਐਗਜ਼ਾਮ ਦੇ ਵਿੱਚ ਪੁੱਛੇ ਜਾਣਗੇ। ਤਾਂ ਦੋਸਤੋ, ਆਪਾਂ ਵਿਰੋਧਾਰਥਕ, ਸਮਾਨਾਰਥਕ, ਇਹ ਸਾਰਿਆਂ ਦੀ ਗੱਲ ਕਰਾਂਗੇ, ਬਟ ਤੁਸੀਂ ਚੈਨਲ ਦੇ ਨਾਲ ਜੇਕਰ ਬਣੇ ਰਹੇ ਤਾਂ ਤੁਸੀਂ ਇਸ ਦੇ ਵਿੱਚ ਪੰਜਾਹਾਂ ਦੇ ਵਿੱਚੋਂ ਪੰਜਾਹ ਨੰਬਰ ਜਾਂ ਪੰਜਾਹ ਨਹੀਂ ਤਾਂ ਪੰਤਾਲੀ ਨੰਬਰ ਤਾਂ ਲੈ ਕੇ ਈਜ਼ੀਲੀ ਜਾ ਸਕਦੇ ਹੋ। ਤਾਂ ਤੁਸੀਂ ਚੈਨਲ ਦੇ ਨਾਲ ਬਣੇ ਰਹੋ ਅਤੇ ਜਿੰਨੀਆਂ ਵੀ ਪਲੇਲਿਸਟ ਵਿੱਚ ਵੀਡੀਓਜ਼ ਪਈਆਂ ਹਨ ਉਹਨਾਂ ਨੂੰ ਜ਼ਰੂਰ ਦੇਖੋ। ਜੇਕਰ ਅਦਰ ਕੰਪੀਟੀਟਿਵ ਐਗਜ਼ਾਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਸਾਰੀਆਂ ਅਵੇਲੇਬਲ ਹਨ ਵੀਡੀਓਜ਼ ਅਤੇ ਤੁਹਾਨੂੰ ਡੇਲੀ ਅਪਲੋਡ ਕਰਦਾ ਵੀ ਰਹਿੰਦਾ ਹਾਂ, ਕੋਈ ਨਾ ਕੋਈ ਵੀਡੀਓ ਹੈ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਜੋ ਆਪਣਾ ਚੱਲ ਰਿਹਾ ਸੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਜੋ ਕਿ ਪੇਪਰ A ਦੇ ਲਈ ਅਤੇ ਪੇਪਰ B ਦੇ ਲਈ ਦੋਨਾਂ ਦੇ ਲਈ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਜੇਕਰ ਦੋਸਤੋ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ ਤੇ ਉਸ ਤੋਂ ਪਹਿਲਾਂ ਜੋ ਕਰਵਾਏ ਗਏ ਹਨ ਇੰਗਲਿਸ਼ ਟੂ ਪੰਜਾਬੀ ਟਰਾਂਸਲੇਸ਼ਨ ਅਤੇ ਗੁਰਮੁਖੀ ਗਿਣਤੀ ਦੇ ਕੁਐਸਚਨ, ਉਹ ਵੀ ਦੇਖ ਲੈਣਾ, ਕਿਉਂਕਿ ਪੇਪਰ ਦੇ ਵਿੱਚ ਸਿੱਧੇ ਸਿੱਧੇ ਪੁੱਛੇ ਜਾ ਰਹੇ ਹਨ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਪਹਿਲੇ ਕੁਐਸਚਨ ਵੱਲ। ਪਹਿਲੇ ਕੁਐਸਚਨ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਤੁਸੀਂ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਪ੍ਰੈਸ ਕਰ ਲਵੋ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਜੇਕਰ ਕੰਟੈਂਟ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਦੋਸਤੋ। ਤਾਂ ਚੱਲਦੇ ਹਾਂ ਆਪਾਂ ਅੱਜ ਦੇ ਕੁਐਸਚਨ ਵੱਲ। ਮਤਲਬ ਕੀ ਹੈ, ਥਰੈਟੀਕਲ ਪਾਰਟ ਹੈ ਇਹ, ਐਮ ਸੀ ਕਿਊ ਆਪਾਂ ਅੱਗੇ ਕਰਾਂਗੇ। ਤਾਂ ਦੋਸਤੋ, ਕਹਿੰਦਾ ਹਸਪਤਾਲ ਵਿੱਚ ਬਹੁਤੇ ਸ਼ਬਦ ਥਾਂ ਇੱਕ ਸ਼ਬਦ ਕਹਿ ਰਿਹਾ, ਹਸਪਤਾਲ ਵਿੱਚ ਡਾਕਟਰ ਦੇ ਨੁਸਖੇ ਤੋਂ ਦਵਾਈ ਦੇਣ ਵਾਲਾ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਦੋਸਤੋ, ਉਸ ਨੂੰ ਕਿਹਾ ਜਾਂਦਾ ਹੈ ਕੰਪਾਊਂਡਰ। ਅੱਗੇ ਕਹਿੰਦਾ ਗੁੱਝੇ ਭੇਤਾਂ ਦਾ ਪਤਾ ਲਾਉਣ ਵਾਲਾ ਸੂਹੀਆ। ਸਿੱਧੇ ਸਿੱਧੇ ਇਹ ਪੇਪਰ ਵਿੱਚ ਪੁੱਛੇ ਜਾਂਦੇ ਹਨ। ਅੱਗੇ ਕਹਿੰਦਾ ਹੈ ਆਪਣਾ ਉੱਲੂ ਸਿੱਧਾ ਕਰਨ ਵਾਲਾ ਉਸ ਨੂੰ ਕੀ ਕਹਿੰਦੇ ਹਨ? ਸਵਾਰਥੀ ਕਹਿੰਦੇ ਹਨ। ਦੋਸਤੋ, ਚੰਗੀ ਤਰ੍ਹਾਂ ਨਾਲ ਕਰ ਲਵੋ, ਇਹ ਪੇਪਰ ਦੇ ਵਿੱਚ ਸਿੱਧੇ ਹੀ ਆਉਣਗੇ ਅਤੇ ਤੁਹਾਨੂੰ ਕੀ ਹੈ ਇੱਕ ਨੰਬਰ ਤੁਹਾਡਾ ਪੱਕਾ ਕਰ ਜਾਣਗੇ ਦੋਸਤੋ। ਅੱਗੇ ਕਹਿੰਦਾ ਉਹ ਥਾਂ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਏ, ਸ਼ਮਸ਼ਾਨ ਘਾਟ। ਤਾਂ ਦੋਸਤੋ, ਤੁਸੀਂ ਕਹੋਗੇ ਕਿ ਸਰ ਜੀ, ਇਹ ਤਾਂ ਬਿਲਕੁਲ ਸੌਖੇ ਹਨ, ਤਾਂ ਇਹ ਕਿਉਂ ਕਰਵਾ ਰਹੇ ਹੋ? ਤਾਂ ਜੇਕਰ ਸੌਖੇ ਹਨ ਤਾਂ ਨਹੀਂ ਕਰਵਾ ਰਿਹਾ, ਕਿਉਂਕਿ ਪੇਪਰ ਦੇ ਵਿੱਚ ਵਾਰ-ਵਾਰ ਇਹ ਪੁੱਛੇ ਜਾ ਰਹੇ ਹਨ, ਇਸ ਕਰਕੇ ਕਰਵਾ ਰਿਹਾ ਹਾਂ। ਵੈਸੇ ਤਾਂ ਸਾਰਿਆਂ ਨੂੰ ਆਉਂਦੇ ਹੁੰਦੇ ਹਨ, ਬਟ ਪੇਪਰ ਦੇ ਵਿੱਚ ਪੈਨਿਕ ਹੋ ਕੇ ਤੁਸੀਂ ਗਲਤ ਕਰ ਆਉਣੇ ਹੋ, ਤਾਂ ਇਸ ਕਰਕੇ ਕਰਵਾਉਣਾ ਹਾਂ। ਤਾਂ ਦੋਸਤੋ, ਅੱਗੇ ਨੈਕਸਟ ਸਲਾਈਡ ਹੈ, ਕਹਿੰਦਾ ਹੈ ਜਿਹੜਾ ਕੰਮ ਤੋਂ ਜੀ ਚੁਰਾਵੇ ਉਸ ਨੂੰ ਕੀ ਕਹਿੰਦੇ ਹਨ? ਕੰਮ ਚੋਰ। ਸਰ ਜੀ, ਮੇਰਾ ਪੜ੍ਹਨ ਨੂੰ ਜੀ ਨਹੀਂ ਕਰਦਾ, ਕੀ ਹੋ ਗਿਆ? ਕੰਮ ਚੋਰ ਹੋ ਗਿਆ। ਜੇਕਰ ਕੋਈ ਕਹਿ ਦੇਵੇ ਕਿ ਉਹ ਕੰਮ ਕਰਨ ਨੂੰ ਮੇਰਾ ਜੀ ਨਹੀਂ ਕਰਦਾ, ਤਾਂ ਕੀ ਹੋ ਗਿਆ? ਕੰਮ ਚੋਰ ਹੋ ਗਿਆ। ਅੱਗੇ ਕਹਿੰਦਾ ਹੈ ਉਹ ਫੌਜ ਜਿਹੜੀ ਲੜ ਰਹੀ ਫੌਜ ਦੀ ਸਹਾਇਤਾ ਲਈ ਭੇਜੀ ਜਾਵੇ, ਕਿਤੇ ਜੰਗ ਲੱਗ ਗਈ, ਜੇਕਰ ਉਹਨਾਂ ਦੀ ਪਲਟਨ ਘਟ ਗਈ ਤਾਂ ਹੋਰ ਭੇਜਿਆ ਜਾਵੇ, ਤਾਂ ਉੱਥੇ ਕੀ ਆ, ਉਸ ਨੂੰ ਕੀ ਕਿਹਾ ਜਾਂਦਾ? ਕੁਮਕ ਕਿਹਾ ਜਾਂਦਾ ਹੈ। ਤਾਂ ਕੁਮਕ ਹੈ ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜਦੋਂ ਕੋਈ ਵੱਖਰਾ ਜਿਹਾ ਨਾਮ ਆ ਜਾਂਦਾ ਹੈ, ਉਹ ਕੀ ਹੋ ਜਾਂਦਾ ਹੈ? ਇੰਪੋਰਟੈਂਟ ਹੋ ਜਾਂਦਾ ਹੈ, I M P ਹੋ ਜਾਂਦਾ ਹੈ, ਮੋਸਟ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਹੈ ਦੋਸਤੋ। ਤਾਂ ਕੁਮਕ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਇੱਕ ਕੁਐਸਚਨ ਆਇਆ ਸੀ, ਜੋ ਕਿ ਉੱਥੋਂ ਤੁਹਾਨੂੰ ਪਤਾ ਲੱਗੇਗਾ ਵੀਡੀਓ ਦੇ ਵਿੱਚ। ਅੱਗੇ ਕਹਿੰਦਾ ਹੈ ਰਨ ਵਿੱਚ ਪਿੱਠ ਦਿਖਾਉਣ ਵਾਲਾ, ਉਸ ਨੂੰ ਕੀ ਕਹਿੰਦੇ ਹਨ? ਕਾਇਰ ਕਹਿੰਦੇ ਹਨ ਦੋਸਤੋ। ਤਾਂ ਕੀ ਹੁੰਦਾ ਹੈ? ਉਹ ਕਾਇਰ ਹੁੰਦਾ ਹੈ, ਬਹੁਤ ਇੰਪੋਰਟੈਂਟ ਹੈ। ਨੈਕਸਟ ਸਲਾਈਡ ਹੈ, ਜੋ ਉੱਨਤੀ ਕਰਨ ਵਾਲਾ ਹੋਵੇ ਉਸ ਨੂੰ ਕਿਹਾ ਜਾਂਦਾ ਹੈ ਹੋਣਹਾਰ। ਤਾਂ ਉੱਨਤੀ ਕਰਨ ਵਾਲੇ ਨੂੰ ਹੋਣਹਾਰ ਕਿਹਾ ਜਾਂਦਾ ਹੈ। ਜਿਹੜਾ ਲੋਕਾਂ ਉੱਤੇ ਜ਼ੁਲਮ ਕਰੇ ਉਸ ਨੂੰ ਅਤਿਆਚਾਰੀ ਕਿਹਾ ਜਾਂਦਾ। ਜਿਸ ਦੀ ਸ਼ਕਲ ਸੋਹਣੀ ਹੋਵੇ ਤਾਂ ਉਸ ਨੂੰ ਕੀ ਹੈ? ਰੂਪ ਚੜ੍ਹ ਜਾਂਦਾ, ਸਰੂਪ ਹੋ ਜਾਂਦਾ ਹੈ। ਸੱਸਾ ਕੀ ਹੈ? ਪੋਜ਼ਿਟਿਵ ਆਵਾਜ਼ ਕੱਢਦਾ ਹੈ। ਤਾਂ ਜਿਸ ਦੀ ਸ਼ਕਲ ਭੈੜੀ ਹੋਵੇ ਉਹ ਕੀ ਹੈ? ਰੂਪ ਤਾਂ ਹੁੰਦਾ ਹੈ ਪਰ ਕਿਹੜਾ? ਕੱਕਾ, ਕ ਰੂਪ ਹੁੰਦਾ ਹੈ। ਨੈਕਸਟ ਸਲਾਈਡ, ਜਿਸ ਨੂੰ ਹਰ ਗੱਲ ਦਾ ਪਤਾ ਹੋਵੇ, ਸਰਬ ਗਿਆਤਾ। ਜਿਹੜਾ ਸਮਾਜ ਵਿੱਚ ਹਰ ਤਰ੍ਹਾਂ ਦੀ ਬਰਾਬਰੀ ਚਾਹੇ, ਸਮਾਜਵਾਦੀ, ਧਾਰਮਿਕ ਪੱਖਪਾਤ ਰੱਖਣ ਵਾਲਾ, ਫਿਰਕੂ। ਨੈਕਸਟ ਸਲਾਈਡ, ਜਿਸ ਵਿੱਚ ਸਭ ਸ਼ਕਤੀਆਂ ਹੋਣ, ਸਰਬ ਸ਼ਕਤੀਮਾਨ। ਵੈਰੀ ਇੰਪੋਰਟੈਂਟ ਦੋਸਤੋ, ਪੇਪਰ ਦੇ ਵਿੱਚ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ ਹੈ, ਤਾਂ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ। ਜਿੰਨੇ ਮਰਜ਼ੀ ਸਟਾਰ ਲਾ ਦਵੋ ਓਨੇ ਹੀ ਘੱਟ ਘੱਟਦੇ ਹਨ ਇਹ। ਜਿਸ ਵਿੱਚ ਸਭ ਸ਼ਕਤੀਆਂ ਹੋਣ, ਸਰਬ ਸ਼ਕਤੀਮਾਨ। ਜਿਹੜਾ ਸਭ ਕੁਝ ਖਾ ਜਾਣ ਵਾਲਾ ਹੋਵੇ ਉਸ ਨੂੰ ਕਹਿੰਦੇ ਹਨ ਸਰਬ ਭੱਖੀ। ਤਾਂ ਦੋਸਤੋ, ਵੱਖਰਾ ਜਿਹਾ ਨਾਮ ਹੈ, ਸਰਬ ਭੁੱਖੀ ਪਾਇਆ, ਸਰਬ ਭੁੱਖਾ ਪਾਇਆ ਹੋਊਗਾ ਤਾਂ ਤੁਸੀਂ ਉਹ ਲਾਓਗੇ। ਤਾਂ ਇਹ ਤੁਹਾਨੂੰ ਮੈਂ ਦੱਸ ਦੇਵਾਂ, ਸਭ ਕੁਝ ਖਾ ਜਾਣ ਵਾਲਾ ਹੋਵੇ ਉਹ ਹੁੰਦਾ ਹੈ ਸਰਬ ਭੱਖੀ ਹੁੰਦਾ ਹੈ। ਜਿਹੜੇ ਇੱਕੋ ਸਮੇਂ ਹੋਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਮਕਾਲੀ ਕਿਹਾ ਜਾਂਦਾ ਹੈ। ਨੈਕਸਟ ਕਹਿੰਦਾ ਹੈ ਕਿਸੇ ਪ੍ਰਤੀ ਪ੍ਰਗਟ ਕੀਤੀ ਸ਼ਰਧਾ, ਉਸ ਨੂੰ ਕਿਹਾ ਜਾਂਦਾ ਹੈ ਸ਼ਰਧਾਂਜਲੀ।
ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਕਿਹੜੀ ਹੁੰਦੀ ਹੈ? ਸ਼ਾਹਕਾਰ ਹੁੰਦੀ ਹੈ। ਸਭ ਦੇ ਮਨਾਂ ਨੂੰ ਪਿਆਰਾ ਲੱਗਣ ਵਾਲਾ ਹਰਮਨ ਪਿਆਰਾ ਹੁੰਦਾ ਹੈ। ਨੈਕਸਟ ਕਹਿੰਦਾ ਹੈ, ਗੁੱਝੇ ਭੇਤਾਂ ਦਾ ਪਤਾ ਲਾਉਣ ਵਾਲਾ ਸੂਹੀਆ। ਇੱਕ ਦੇਸ਼ ਦੇ ਹਕੂਮਤ ਵੱਲੋਂ ਹੋਰ ਦੇਸ਼ਾਂ ਉੱਪਰ ਹਕੂਮਤ ਕਰਨ ਦਾ ਸਿਧਾਂਤ ਉਸ ਨੂੰ ਕਹਿੰਦੇ ਹਨ ਸਾਮਰਾਜਵਾਦ। ਕਿਸੇ ਉੱਚੇ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਸ਼ਹੀਦ ਕਿਹਾ ਜਾਂਦਾ ਹੈ। ਤਾਂ ਅੱਗੇ ਕਹਿੰਦਾ ਹੈ, ਕਿਸੇ ਖਾਸ ਆਦਮੀ ਕੋਲੋਂ ਮਿਲਣ ਵਾਲੀ ਮੱਝ ਜਾਂ ਗਾਂ ਕਿਹੜੀ ਹੁੰਦੀ ਹੈ? ਹੱਥਲ ਹੁੰਦੀ ਹੈ। ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹ ਜ਼ਿਆਦਾ ਪੇਪਰ ਦੇ ਵਿੱਚ ਪੁੱਛਿਆ ਜਾ ਰਿਹਾ ਹੈ, ਮੱਝ ਜਾਂ ਗਾਂ ਵਾਲਾ ਕੁਐਸਚਨ ਆ ਰਿਹਾ ਹੈ। ਦੋਸਤੋ, ਪਤੀ ਦੀ ਦੂਜੀ ਵਿਆਹੀ ਹੋਈ ਪਤਨੀ ਨੂੰ ਕੀ ਕਹਿੰਦੇ ਹਨ? ਸੌਂਕਣ ਕਹਿੰਦੇ ਹਨ। ਉਹ ਆਦਮੀ ਜੋ ਬਿਨਾਂ ਕੁਝ ਲਏ ਸੇਵਾ ਕਰੇ, ਜੋ ਬਿਨਾਂ ਕੁਝ ਲਏ ਸੇਵਾ ਕਰੇ, ਉਹ ਆਦਮੀ ਕੀ ਹੁੰਦਾ ਹੈ? ਸੇਵਾਦਾਰ ਹੁੰਦਾ ਹੈ, ਕੋਈ ਪੈਸਿਆਂ ਦੀ ਮੰਗ ਨਹੀਂ ਕਰਦਾ। ਜੇਕਰ ਇੱਕ ਕੁਐਸਚਨ ਆਇਆ ਸੀ, ਕਿਸੇ ਨੂੰ ਬਿਨਾਂ ਪੈਸੇ ਦਿੱਤੇ ਹੀ ਕੰਮ ਕਰਵਾਇਆ ਜਾਵੇ, ਮਤਲਬ ਕੀ ਹੁੰਦਾ ਹੈ? ਵੰਗਾਰ ਹੁੰਦੀ ਹੈ। ਤਾਂ ਲੜਾਈ ਵਿੱਚ ਨਿਡਰਤਾ ਨਾਲ ਲੜਨ ਵਾਲਾ ਕੀ ਹੁੰਦਾ ਹੈ? ਸੂਰਮਾ ਅਖਵਾਉਂਦਾ ਹੈ। ਕਿਹੜਾ ਜੰਮ ਪਿਆ ਸੂਰਮਾ? ਤਾਂ ਲੜਾਈ ਵਿੱਚ ਨਿਡਰਤਾ ਨਾਲ ਲੜਨ ਵਾਲਾ ਸੂਰਮਾ ਹੁੰਦਾ ਹੈ। ਅੱਗੇ ਕਹਿੰਦਾ ਹੈ ਧੰਨਵਾਦ। ਤਾਂ ਦੋਸਤੋ, ਇਹ ਕੀ ਹੈ? ਈਟੀਟੀ ਵਾਲਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਰਹਿਣ ਵਾਲੇ ਹਨ। ਉਹਨਾਂ ਦੇ ਤਿੰਨ ਮਹੀਨਿਆਂ ਬਾਅਦ ਜੋ ਪੇਪਰ ਹੋਣਾ ਹੈ, ਹਾਈ ਕੋਰਟ ਨੇ ਕਿਹਾ ਹੈ। ਅਤੇ ਜੋ ਵੀ ਅਦਰ ਕੰਪੀਟੀਟਿਵ ਐਗਜ਼ਾਮ ਹਨ, ਭਾਵੇਂ ਉਹ ਸੀਨੀਅਰ ਅਸਿਸਟੈਂਟ ਦਾ ਹੋਵੇ, ਲੇਬਰ ਇੰਸਪੈਕਟਰ ਹੋਵੇ ਜਾਂ P triple S B clerk ਦਾ ਹੋਵੇ, E T C, V D O, patwari, ਬਹੁਤ ਜ਼ਿਆਦਾ ਪੋਸਟਾਂ ਹਨ। ਖਾਸ ਕਰਕੇ punjab police ਵਾਲਿਆਂ ਲਈ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੋਵੇਗਾ ਕਿ ਇਹ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਸਰ ਜੀ ਸਾਡੇ ਲਈ, ਕਿਉਂਕਿ ਪੇਪਰ ਦੇ ਵਿੱਚ ਜਦੋਂ ਆਉਂਦੇ ਹਨ ਤਾਂ ਇੱਕ ਨੰਬਰ ਕੀ ਹੈ ਦੇਖ ਕੇ ਪੱਕਾ ਹੋ ਜਾਂਦਾ, ਬਟ ਜਦੋਂ ਕਰ ਦਿੰਦੇ ਹਾਂ ਉਸ ਤੋਂ ਬਾਅਦ ਘਰੇ ਆ ਕੇ, ਮਤਲਬ ਕਿ ਬੱਸ 'ਚ ਆਉਂਦੇ ਆਉਂਦੇ ਹੀ ਕੀ ਹੈ ਕੱਚਾ ਹੋ ਜਾਂਦਾ ਹੈ। ਤਾਂ ਇਹ ਕੱਚਾ ਨਾ ਹੋਵੇ, ਇਸ ਕਰਕੇ ਕੀ ਹੈ ਤੁਸੀਂ ਕੋਈ ਵੀ ਵੀਡੀਓ ਹੋਵੇ ਉਸ ਨੂੰ ਚੰਗੀ ਤਰ੍ਹਾਂ ਨਾਲ ਸਮਝ ਕੇ ਦੇਖਿਆ ਕਰੋ, ਤਾਂ ਹੀ ਫਾਇਦਾ ਹੈ। ਅਦਰਵਾਈਜ਼ ਫਿਲਮ ਦੇਖਦੇ ਹੋ, ਛੱਡ ਦਿੰਦੇ ਹੋ, ਨੈਕਸਟ ਮੂਵੀ ਦੇਖ ਲੈਣ, ਕੋਈ ਫਾਇਦਾ ਨਹੀਂ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।